ਅਸੀਂ ਦੂਜਿਆਂ ਨਾਲ ਜੁੜ ਕੇ ਬੈਠੇ ਹਾਂ, ਆਪਣੇ ਆਪ ਨਾਲ ਨਹੀਂ ਜੁੜ ਕੇ ਬੈਠੇ। ਜੇ ਦਿਨ ਅਸੀਂ ਆਪਣੇ ਆਪ ਨਾਲ ਜੁੜ ਕੇ ਬੈਠਣ ਲੱਗ ਪਏ ਨਾ, ਇੱਕ ਵੱਖਰਾ ਹੀ ਆਨੰਦ ਆਏਗਾ, ਵੱਖਰੀ ਖੁਸ਼ੀ ਆਏਗੀ, ਸਾਡਾ ਆਤਮ ਵਿਸ਼ਵਾਸ ਮਜ਼ਬੂਤ ਹੋਏਗਾ। ਜਿਵੇਂ ਅਸੀਂ ਕਹਿੰਦੇ ਸਾਡਾ ਭਰੋਸਾ ਨਾ ਆਪਣੇ ਆਪ ਤੇ, ਉਹ ਮਜ਼ਬੂਤ ਹੋਏਗਾ ਜੇ ਦਿਨ ਅਸੀਂ ਆਪਣੇ ਆਪ ਨਾਲ ਜੁੜ ਕੇ ਬੈਠਾਂਗੇ। ਅਸੀਂ ਆਪਣੇ ਨਾਲ ਜੁੜ ਕੇ ਨਹੀਂ ਬੈਠਦੇ, ਦੂਜਿਆਂ ਨਾਲ ਜੁੜ ਕੇ ਬੈਠਦੇ। ਇਸ ਕਰਕੇ ਦੂਜਿਆਂ ਤੇ ਭਰੋਸਾ ਵੀ ਰੱਖਦੇ ਹਾਂ ਕਿ ਉਹ ਮੇਰਾ ਆਹ ਕੰਮ ਕਰ ਦੇਗਾ, ਆਹ ਮੇਰਾ ਆਹ ਕੰਮ ਕਰ ਦੇਗਾ। ਉਹ ਭਾਵੇਂ ਕੋਈ ਧੀ ਹੈ, ਭਾਵੇਂ ਪੁੱਤਰ ਹੈ, ਭਾਵੇਂ ਪਤੀ ਪਤਨੀ ਹੈ, ਭਾਵੇਂ ਮਾਂ ਬਾਪ, ਭਾਵੇਂ ਕੋਈ ਸੱਜਣ ਮਿੱਤਰ ਰਿਸ਼ਤੇਦਾਰ ਆ। ਬੰਦਾ ਦੂਜਿਆਂ ਦੇ ਭਰੋਸੇ ਇਸ ਕਰਕੇ ਰੱਖਦਾ ਹੈ ਕਿਉਂਕਿ ਆਪਣੇ ਆਪ ਨਾਲ ਜੁੜ ਕੇ ਨਹੀਂ ਬੈਠਦਾ। ਜੇ ਦਿਨ ਅਸੀਂ ਆਪਣੇ ਨਾਲ ਆਪ ਨਾਲ ਜੁੜ ਕੇ ਬੈਠਾਂਗੇ, ਸਾਡਾ ਆਤਮ ਵਿਸ਼ਵਾਸ ਮਜ਼ਬੂਤ ਹੋਵੇਗਾ, ਸਾਡਾ ਆਪਣੇ ਆਪ ਤੇ ਭਰੋਸਾ ਮਜ਼ਬੂਤ ਹੋਏਗਾ, ਸਾਨੂੰ ਖੁਸ਼ੀ ਮਿਲੇਗੀ, ਸਾਨੂੰ ਅੰਦਰ ਦਾ ਸੁੱਖ ਮਿਲੇਗਾ, ਸਾਨੂੰ ਆਨੰਦ ਮਿਲੇਗਾ। ਪਰ ਜਦੋਂ ਬੰਦਾ ਦੂਜਿਆਂ ਦੇ ਨਾਲ ਜੁੜ ਕੇ ਬੈਠਦਾ ਨਾ, ਦੂਜਿਆਂ ਤੇ ਆਸ ਰੱਖਦਾ, ਮਹਾਰਾਜ ਕਹਿੰਦੇ ਇਹਦਾ ਆਪਣੇ ਆਪ ਤੋਂ ਵੀ ਭਰੋਸਾ ਚੱਕਿਆ ਜਾਂਦਾ ਹੈ। ਫਿਰ ਇਹ ਵੀ ਕਹਿੰਦਾ ਜੀ ਮੈਂ ਇਹ ਕਰ ਨਹੀਂ ਸਕਦਾ, ਮੇਰੇ ਕੋਲੋਂ ਹੋਣਾ ਨਹੀਂ, ਮੇਰੇ ਵੱਸ ਦਾ ਕੰਮ ਨਹੀਂ। ਇਹ ਫਿਰ ਤਾਂ ਕਹਿੰਦਾ ਨਾ ਕਿ ਜਦੋਂ ਆਪਣੇ ਆਪ ਨਾਲ ਜੁੜ ਕੇ ਨਹੀਂ ਬੈਠਿਆ, ਆਪਣੇ ਆਪ ਨਾਲ ਜੁੜ ਕੇ ਬੈਠ। ਮਹਾਰਾਜ ਕਹਿੰਦੇ ਦੂਜਿਆਂ ਤੇ ਭਰੋਸਾ ਨਾ ਕਰ। ਗੁਰੂ ਨੇ ਤਾਂ ਸਾਨੂੰ ਇਹ ਸਮਝਾਇਆ ਨਾ ਕਿ ਮਾਨੁਖੀ ਟੇਕ ਬਿਰਥੀ ਸਭ ਜਾਨ, ਦੇਵਲ ਕੋ ਏਕੈ ਭਗਵਾਨ, ਜਿਸ ਕੇ ਦੀਏ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੀ ਆਏ। ਉਹ ਰੱਬ ਤੇਰੇ ਅੰਦਰ ਹੀ ਵਸਦਾ, ਉਸ ਨਾਲ ਜੁੜ ਕੇ ਬੈਠ। ਆਪਣੇ ਆਪ ਨਾਲ ਜੁੜ ਕੇ ਬੈਠਣਾ, ਰੱਬ ਨਾਲ ਜੁੜ ਕੇ ਬੈਠ ਜਾਣਾ। ਇਸ ਕਰਕੇ ਆਪਣੇ ਆਪ ਨਾਲ ਜੁੜ, ਤੇਰਾ ਆਤਮ ਵਿਸ਼ਵਾਸ ਮਜ਼ਬੂਤ ਹੋਏਗਾ, ਤੇਰਾ ਭਰੋਸਾ ਆਪਣੇ ਆਪ ਤੇ ਮਜ਼ਬੂਤ ਹੋਏਗਾ। ਮਹਾਰਾਜ ਆਪਣੇ ਆਪ ਨਾਲ ਜੁੜ ਕੇ ਬੈਠ, ਦੂਜਿਆਂ ਦੇ ਆਸ ਨਾ ਰੱਖ।